ਮਾਚੀਵਾੜਾ ਸੈਵ ਸੁਆਮੀ ਸ਼ੰਕਰਨੰਦ ਪੂਰੀ ਵਾਲੀ ਸੇਵਾ ਸੰਮਤੀ ਵੱਲੋਂ ਅੱਜ ਮਾਚੀਵਾੜਾ ਵਿਖੇ 1109 ਜੰਮੀਆਂ ਤੀਆਂ ਦੀ ਲੋੜੀ ਬੜੇ ਉਤਸ਼ਾਹ ਨਾਲ ਮਨਾਈ ਗਈ। ਸੁਆਮੀ ਸ਼ੰਕਰਨੰਦ ਪੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਕਰਵਾਏ ਗਏ ਸਮਾਰੋਹ ਵਿੱਚ ਨਵ ਜੰਮੀਆਂ ਤੀਆਂ ਦੇ ਮਾਪਿਆਂ ਨੂੰ ਝੂਲੇ, ਕੱਪੜੇ ਅਤੇ ਹੋਰ ਖਾਣ-ਪੀਣ ਦਾ ਰਵਾਇਤੀ ਸਮਾਨ ਭੇਟ ਕੀਤਾ ਗਿਆ। ਇਸ ਸਮਾਰੋਹ 'ਚ ਪੁੱਜੇ Swami Shankarānand Puriwale ਆ ਨੇ ਕਿਹਾ ਕਿ ਸੰਸਥਾ ਦੇ ਚੇਅਰਮੈਨ ਚਰਨਜੀਤ ਸਿੰਘ ਥੋਪੀਆ ਵੱਲੋਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਜਿਸ ਨਾਲ ਪ੍ਰੂਣ ਹੱਤਿਆ ਵਰਗਾ ਵੱਡਾ ਪਾਪ ਰੁਕੇਗਾ। ਉਨ੍ਹਾਂ ਕਿਹਾ ਕਿ ਗੁਰਬਾਣੀ ਵਿੱਚ ਵੀ ਨਾਰੀ ਨੂੰ ਸੰਸਾਰ ਦਾ ਆਧਾਰ ਦੱਸਿਆ ਹੈ। ਇਸ ਲਈ ਲੋਕ ਧੀਆਂ ਪੁੱਤਰਾਂ ਵਿੱਚ ਕੋਈ ਫਰਕ ਨਾ ਸਮਝਣ ਅਤੇ ਆਪਣੀਆਂ ਲੜਕੀਆਂ ਨੂੰ ਵਧੀਆ ਸਿੱਖਿਆ ਦਿਵਾ ਕੇ ਚੰਗੇ ਮੁਕਾਮ ਤੇ ਪਹੁੰਚਾਉਣ। ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ। ਆਪਣਾ ਨਾਮ ਦੱਸ ਦਿਓ। ਮੈਂ ਕਲਵੰਤਕੌਰ ਨੀਲੋਂ ਸੋਸ਼ਲ ਵਰਕਰ ਮਾਚੀਵਾੜਾ ਸਾਹਿਬ ਜੇ ਕਹਿੰਦੇ ਜੇ ਪੁੱਤਰ ਮਿੱਠੜੇ ਮੇਵੇ ਧੀਆਂ ਮਿਸਰੀ ਦਲੀਆਂ ਇਹਦੇ ਮਹਿ ਤਹਿਤ ਅਸੀਂ ਜਿਹੜਾ ਹਰੇਕ ਸਾਲ ਆਪਣੇ ਕਪੂਰ ਪੈਲਸ ਦੇ ਵਿੱਚ ਧੀਆਂ ਦੀ ਲੋੜੀ ਪਾਈ ਜਾਂਦੀ ਆ ਤੇ ਸਾਡੇ ਬਾਲ ਵਿਕਾਸ ਵਿਭਾਗ ਦੇ ਅਸੀਂ ਮੈੰਗਨਵਾਲੀ ਵਰਕਰ ਆ ਤੇ ਵਿਭਾਗ ਦੇ ਨਮਾਇंदे ਵੀ ਆਏ ਨੇ ਤੇ ਅਸੀਂ ਸਾਰਿਆਂ ਨੇ ਰਲ ਕੇ ਭਾਈ ਚੰਨਜੀਤ ਸਿੰਘ ਥੋਪਿਆ ਜੀ ਜਿਹੜੇ ਸਵਾਮੀ ਗੰਗਾ ਨੰਦ ਦੇ ਚੇਅਰਮੈਨ ਨੇ ਅਸੀਂ ਉਹਨਾਂ ਦੇ ਨਾਲ ਰਲ ਕੇ ਹਰੇਕ ਸਾਲ ਧੀਆਂ ਦੀ ਲੋੜੀ ਪਾਉਨੇ ਆ ਅਸੀਂ ਇਹੀ ਅਰਦਾਸ ਕਰਦੇ ਆਂ ਵੀ ਪ੍ਰਮਾਤਮਾ ਅੱਗੇ ਨਾ ਸਾਰੀਆਂ ਜਿੰਨੀਆਂ ਧੀਆਂ ਦੀ ਲੋੜੀ ਪਾਈ ਆ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਸੇ ਤੇ ਇਹ ਜਿਹੜੇ ਲੋਕ ਨੇ ਆਪਣੇ ਕੁੜੀਆਂ ਤੋਂ ਨਫ਼ਰਤ ਕਰਦੇ ਨੇ ਅਸੀਂ ਉਹਨਾਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦੇ ਆਂ ਵੀ ਮੁੰਡਿਆਂ ਦੇ ਨਾਲੋਂ ਆਓ ਤੇ ਲਿਖਾਓ ਆਪਣੇ ਪੈਰਾਂ ਤੇ ਖੜੇ ਕਰੋ ਜੇਕਰ ਤੁਸੀਂ ਧੀਆਂ ਨੂੰ ਪੈਰਾਂ ਤੇ ਖੜਾ ਕਰੋਗੇ ਤੁਹਾਨੂੰ ਦਾਜ ਦੇਣ ਦੀ ਵੀ ਲੋੜ ਨਹੀਂ ਪੈਣੀ ਇਸੇ ਕਰਕੇ ਆਪਾਂ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ ਤੇ ਉਹਨੂੰ ਪੈਰਾਂ ਤੇ ਖੜੇ ਕਰੀਏ ਤੁਹਾਨੂੰ ਹੁਣ ਪਤਾ ਹੀ ਆ ਵੀ ਅੱਜਕੱਲ੍ਹ ਜਿਹੜੇ ਬਾਜ਼ਾਰ ਦੇ ਦਿਸਦੇ ਵਿੱਚ ਸਾਰਿਆਂ ਨੂੰ ਅੱਗੇ ਕੁੜੀਆਂ ਨਿਕਲੀਆਂ ਮੁੰਡੇ ਲੱਖਾਂ ਲੱਖ ਰੁਪਈਆ ਚੱਕੀ ਫਿਰਦੇ ਨੇ ਵੀ ਸਾਨੂੰ ਬਾਹਰ ਲੈ ਜਾਓ ਇਹ ਕੁੜੀਆਂ ਦੇ ਬਦੌਲਤ ਹੀ ਜਿਹੜੇ ਮੁੰਡੇ ਨੇ ਅੱਜਕੱਲ੍ਹ ਨੌਜਵਾਨੀ ਸਾਡੀ ਬਾਹਰ ਜਿਹੜੀ ਗਈ ਆ ਇਸੇ ਕਰਕੇ ਅਸੀਂ ਧੀਆਂ ਦਾ ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਮੇਰਾ ਨਾਮ ਨੀਨਾ ਰਾਣੀ ਮੈਂ ਅਗਰ ਵਾਰਕਰ ਪਿੰਡ ਹੰਬੋ ਵਾਲੇ ਬੇੜ ਤੋਂ ਕੋਲੋਂ ਕਰਦੀਆਂ ਅੱਜ ਦਾ ਜਿਹੜਾ ਆਪਾਂ ਮਾਚਵੜਾ ਸਾਭ ਵਿਕੇ ਸੰਤਪੂਰੀ ਵਾਲਿਆਂ ਦੇ ਛਤਰ ਛਾਇਆ ਹੇਠ ਆਪਾਂ ਲੋਹੜੀ ਦਾ ਫੰਕਸ਼ਨ ਜਿਹੜਾ ਮਨਾਣ ਜਾ ਰਹੇ ਹਾਂ ਇਸ ਵਿੱਚ ਆਪਾਂ ਲੋਕਾਂ ਨੂੰ ਇਹ ਪ੍ਰੇਰਣਾ ਦੇਣੀ ਦਿੱਤੀ ਹੈ ਜਾਂ ਦੇਣੀ ਹੈ ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਉਹ ਕੋਈ ਸੇ ਵੀ ਲੜਕੀਆਂ ਨਾਲੋਂ ਘੱਟ ਨਹੀਂ ਹੈ ਆਪਾਂ ਸਾਰੇ ਲੜਕੀਆਂ ਦੀ ਲੋੜੀ ਤਾਂ ਮਨਾਣੇ ਆ ਤੇ ਇਸ ਉਪਰਾਲੇ ਦੇ ਨਾਲ ਆਪਾਂ ਇਸ ਨੂੰ ਤੁਹਾਨੂੰ ਇਹ ਪ੍ਰੇਰਣਾ ਦਿੰਨੇ ਆ ਕਿ ਆਪਣੇ ਘਰ ਜਾ ਕੇ ਵੀ ਆਪਣੀ ਕੁੜੀਆਂ ਦੀ ਲੋੜੀ ਜਿਹੜੀਆਂ ਨਵ ਜੰਮੀਆਂ ਬੱਚੀਆਂ ਦੀ ਲੋੜੀ ਦਾ ਇੱਥੇ ਉਪਰਾਲਾ ਕੀਤਾ ਗਿਆ ਹੈ ਉਸ ਨਾਲ ਸਾਰਿਆਂ ਨੂੰ ਆਪਾਂ ਪ੍ਰੇਰਿਤ ਕਰਦੇ ਆ ਕਿ ਆਪਣੇ ਪਿੰਡਾਂ ਵਿੱਚ ਵੀ ਆਪਣੇ ਨਵ ਜੰਮੀਆਂ ਕੁੜੀਆਂ ਦੀ ਲੋੜੀ ਮਨਾਓ ਤਾਂ ਜੋ ਬਾਕੀਆਂ ਨੂੰ ਵੀ ਪਤਾ ਲੱਗ ਸਕੇ ਤੇ ਕੋਈ ਕੁੜੀਆਂ ਅੱਜਕੱਲ ਮੁੰਡੇ ਨਾਲੋਂ ਘੱਟ ਨਹੀਂ ਹੈ ਪਹਿਲੇ ਜਮਾਨੇ ਦੇ ਵਿੱਚ ਇਹ ਕਹਿੰਦੇ ਸੀ ਕਿ ਮੁੰਡਾ ਆਪਣੇ ਵੰਸ਼ ਦਾ ਨਾਮ ਰੋਸ਼ਨ ਕਰਦਾ ਹੈ ਜਾਂ ਆਪਣਾ ਵੰਸ਼ ਚਲੰਦਾ ਹੈ ਆਪਣਾ ਕੁਲ ਚਲੰਦਾ ਹੈ ਪਰ ਅੱਜਕੱਲ ਜਿਹੜੀਆਂ ਕੁੜੀਆਂ ਉਹ ਕਿਸੇ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈ ਅੱਜ ਕਿੰਨੀਆਂ ਕੁੜੀਆਂ ਦੀ ਲੋੜੀ ਮਨਾਈ ਜਾਂਦੀ ਹੈ ਨਾਮੋ। ਅੱਜ ਆਪਣੇ ਅਤੇ ਮਾਚੀਵੜੇ ਸਾਭ ਦੇ ਵਿੱਚ 1200 ਕੁੜੀਆਂ ਦੀ ਲੋੜੀ ਮਨਾਈ ਜਾ ਰਹੀ ਹੈ ਜਿਨ੍ਹਾਂ ਨੂੰ ਪਹਾਰ ਵੱਜੋ ਕੁਛ ਨਾ ਕੁਛ ਗਿਫਟ ਜਿਹੜੇ ਆਪਣਾ ਸਮਾਜ ਸੇਵਿਆ ਵੱਲੋਂ ਜਿਹੜੇ ਉਹ ਉਪਰਾਲੇ ਕੀਤੇ ਜਾ ਰਹੇ ਹਨ ਉਹਨਾਂ ਨੇ ਆਪਣੇ ਵੱਲੋਂ ਕੁਛ ਬੱਚਿਆਂ ਨੂੰ ਗਿਫਟ ਦੇ ਤੌਰ ਤੇ ਕੁਛ ਝੂਲੇ ਜਾਂ ਕੁਛ ਹੋਰ ਰੇਵੜੀ ਮੌਸਲੀ ਵਗੈਰਾ ਸਾਰਾ ਕੁਛ ਉਹਨਾਂ ਨੇ ਜਿੰਨਾ ਵੀ ਹੋ ਸਕਦਾ ਹੈ ਬੱਚਿਆਂ ਨੂੰ ਦੇਣ ਦਾ ਉਪਰਾਲਾ ਕੀਤਾ ਹੈ ਤਾਂ ਕਿ ਲੋਕਾਂ ਦੇ ਵਿੱਚ ਆਪਣੇ ਕੁੜੀਆਂ ਨੂੰ ਆਪਣੇ ਜਿਹੜੀ ਕੁੱਖ ਵਿੱਚ ਕੁੜੀਆਂ ਮਾਰਦੇ ਹਨ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਐ ਸਤਿ ਸਤ ਸਹਿਬ ਅੱਜ ਮੱਛੀਬੜ ਸਹਿਬ ਦੀ ਪਰੰਪਰਿਕਤਾਤੀ ਉੱਪਰ ਧੰਤਨ ਸ੍ਰੀ ਗੰਗਾ ਨੰਦ ਕਹੋ ਬਲੋ ਕੰਨਿਆਂ ਦੀ ਲੋਹੜੀ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ ਦਾਸ ਇਹ ਵਚਨ ਕਰੇਗਾ ਕਿ ਜੋ ਲੜਕੀ ਹੈ ਕੰਨਿਆ ਹੈ ਇਹ ਸਰਗੁਣ ਵੇਲ ਹੈ ਵੇਲ ਤੋਂ ਬਿਨਾ ਉਹ ਵੀ ਪਰਫਰਮ ਨਹੀਂ ਲੱਗ ਸਕਦਾ ਇਸ ਕਰਕੇ ਜਿਤਨਾ ਵੀ ਪ੍ਰਕਾਸ਼ ਹੈ ਇਹ ਨਾਰੀ ਦਾ ਪ੍ਰਕਾਸ਼ ਹੈ ਇਹ ਅੱਚੀਆਂ ਰਜ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਾਂਗੇ ਇਹਨਾਂ ਦੀ ਕੁੱਖੋਂ ਸਾਡੇ ਮਹਾਰਤਨ ਜਨਮ ਲੈਣ ਤਾਂ ਕਿ ਸਾਡੇ ਭਾਰਤ ਨੂੰ ਸਾਡੇ ਪੰਜਾਬ ਨੂੰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ ਤੇ ਇਹਨਾਂ ਦੇ ਸਾਰੇ ਹੀ ਪ੍ਰਕਾਸ਼ ਹੋ ਰਿਹਾ ਹੈ ਇਹਨਾਂ ਦਾ ਵੀ ਆ ਜਿੰਨਾ ਵੀ ਹੈ ਇਹ ਸਰਬਗੁਣ ਭੀਰ ਦਾ ਹੀ ਪ੍ਰਕਾਸ਼ ਹੈ ਇੱਥੇ ਇਹ ਹੀ ਸੰਦੇਸ਼ ਆਦਾ ਦੇਵੇਗਾ ਇਹ ਬੱਚਿਆਂ ਦਾ ਪਾਰਨਿੰਗ ਕੋਰਸ ਨੂੰ ਸੱਚਦੀ ਢੰਗ ਦੇ ਨਾਲ ਇਹਨਾਂ ਦੀ ਖੁਰਾਕ ਇਹਨਾਂ ਦੀ ਪੋਸ਼ਾਕ ਇਹਨਾਂ ਦੀ ਜਿਹੜੀ ਪੜ੍ਹਾਈ ਹੈ ਹਰ ਪੱਖੋਂ ਇਹਨਾਂ ਦੇਖਭਾਲ ਕਰੀਏ ਤਾਂ ਕਿ ਸਾਡਾ ਜਿਹੜਾ ਸਮਾਜ ਹੈ ਬਹੁਤ ਤਕੜਾ ਤੇ ਮਜ਼ਬੂਤ ਬਣੇ ਇਹਦੇ ਕੰਧਾ ਮਜ਼ਬੂਤ ਬਣੇ ਦੇ ਨਾਲ ਹੀ ਇਹ ਕਹੇਗਾ ਜਿਵੇਂ ਕੋਈ ਵੀ ਸੰਸਥਾ ਇੱਕ ਝੰਡਾ ਬਣ ਜਾਂਦੀ ਹੈ ਸਾਨੂੰ ਸਾਰੇ ਨੂੰ ਝੰਡਾ ਬਣ ਕੇ ਉਹ ਝੰਡੇ ਨੂੰ ਉੱਚਾ ਕਰਨਾ ਚਾਹੀਦਾ ਇਹਨਾਂ ਸ਼ਬਦ ਦੇ ਨਾਲ ਹੀ ਦਾਤਾ ਆਪਣੀ ਬਣਨੀ ਤੇ ਬਿਹਰਾਮ ਦੇਵੇਗਾ ਬਹਿਰ ਜੀ ਦਾ ਖਾਲਸਾ ਬਹਿਰ ਜੀ ਕੀ ਕਰ ਇਹ ਸੰਸਥਾ ਵੱਲੋਂ ਮਨਾਈ ਜਾ ਰਹੀ ਹੈ 11 ਧੀਆਂ ਦੀ 11 ਠੀਕ ਹੈ ਹਾਂਜੀ ਬਾਤ ਚਰਨਜੀਤ ਸਿੰਘ ਥੋਪਿਆ ਸਵਾਮੀ ਗੰਗਾ ਨਾਨ ਜੀ ਧੂਰੀ ਵਾਲੇ ਚੈਰੀਟੇਬਲ ਸੇਵਾ ਸੰਸਥਾ ਦੇ ਰਜਿਸਟਰ ਮੱਛੀਵਾੜਾ ਸਾਹਿਬ ਵੱਲੋਂ 1109 ਜਮੀਆਂ ਧੀਆਂ ਦੀ ਜਿਹੜੀ ਹੈ ਲੋੜੀ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ puri ਵਾਲਿਆਂ ਦੀ ਸਰਪਰਾਸਤੀ ਹੈਟ ਅੱਜ 7 ਤਰੀਕ 7 ਜਨਵਰੀ 2025 ਨੂੰ ਮਨਾਈ ਜਾ ਰਹੀ ਹੈ ਕਪੂਰ ਪੈਲੇਸ ਸਮਰਾਲਾ ਰੋਡ ਮਛੀਵਾੜਾ ਸਾਹਿਬ ਵਿਖੇ ਜਿਨੀਆਂ ਵੀ ਅੱਜ ਆਪਣੇ ਆਤਿਆਂ ਨੂੰ ਲੈ ਕੇ ਆਏ ਮੈਂ ਉਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਡੀ ਇਸ ਲੋੜੀ ਦੇ ਵਿੱਚ ਸਹਿਯੋਗ ਕੀਤਾ ਉਹਨਾਂ ਸਾਰੇ ਗਾਨੀ ਸੱਜਣਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਨੂੰ ਕੁਝ ਕਹਿੰਦੇ ਹੇਠੀਆਂ ਦੇ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਲੜਕੀਆਂ ਬਾਰੇ ਇਆਂ ਬਾਰੇ ਤਾਂ ਮੈਂ ਸਾਰੇ ਸੰਗਤ ਨੂੰ ਸਾਰੇ ਪ੍ਰੇਮੀ ਸੱਜਣਾ ਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾਂਗੇ ਧੀਆ ਜਿਹੜੀਆਂ ਆ ਉਹ ਮਾਪਿਆਂ ਦਾ ਬਹੁਤ ਜ਼ਿਆਦਾ ਧਿਆਨ ਕਰਦੇ ਨੇ ਅੱਜ ਕੱਲ ਤੁਸੀਂ ਦੇਖਦੇ ਹੋ ਕੋਈ ਆਈਪੀਐਸ ਕੋਈ ਡਾਕਟਰ ਕੋਈ ਆਈਏਐਸ ਅਫਸਰ ਕੋਈ ਬੜੇ ਬੜੇ ਹੌਦਿਆਂ ਤੇ ਸਾਡੀਆਂ ਧੀਆ ਬਰਾਜਮਾਨ ਹੈ ਮੇਰੀ ਬੇਨਤੀ ਹੈ ਕਿ ਧੀਆ ਨੂੰ ਸਤਿਕਾਰ ਦੋ ਪੁੱਤਰਾ ਮੰਗੋ ਪਿਆਰ ਕਰੋ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਆਪਣੇ ਘਰਾਂ ਦੇ ਵਿੱਚ ਵੀ ਇਹ ਈਆਂ ਦਾ ਜਿਹੜੀਆਂ ਲੋਹੜੀ ਦਾ ਪ੍ਰੋਗਰਾਮ ਹੈ ਉਹ ਘਰਾਂ ਦੇ ਵਿੱਚ ਵੀ ਕਰਿਆ ਕਰੋ ਐਨਾ ਕੁਝ ਕਹਿੰਦਾ ਹੋਇਆ ਖੇਮਾਂ ਦਾ ਜੱਜਕਾਂ ਵਾਹਿਗੁਰੂ ਜੀ ਦਾ ਖਾਨਸਾ ਸ੍ਰੀ ਵਾਹਿਗੁਰੂ ਜੀ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ